ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਫਸਟ ਕਲੈਕਸ਼ਨਾਂ ਇੰਪੋਰਟੈਂਟ ਸੌਫਟ ਔਰਗੈਂਜ਼ਾ ਦੀਆਂ ਨੇ, ਫਲਾਵਰ ਪ੍ਰਿੰਟ ਨਾਲ ਆਏਗਾ ਤੇ ਬਹੁਤ ਹੀ ਪਿਆਰਾ ਹੈਂਡ ਵਰਕ ਹੋਇਆ। ਬੈਕ ਤੋਂ ਪਲੇਨ ਆਏਗਾ, ਸਲੀਵਸ ਜਿਹੜੀਆਂ ਨੇ ਉਹ ਹਾਫ ਜਾਂ ਫੁੱਲ ਤੁਸੀਂ ਬਣਾ ਸਕਦੇ ਹੋ। ਲੈਂਥ ਇਹਦੀ 44 ਤੱਕ ਹੈ ਤੇ ਚੌੜਾਈ ਇਹਦੀ ਜਿਹੜੀ 59 ਤੱਕ ਜਾਏਗੀ। ਬਾਟਮ ਸ਼ੰਟੂਨ ਦਾ 3 ਮੀਟਰ ਦਾ, ਪ੍ਰਾਈਸ ਇਹਦਾ 1850 ਰੁਪਏ ਹੈ। ਬਹੁਤ ਪਿਆਰੀ ਕਲੈਕਸ਼ਨ ਆਏਗੀ, ਦੁਪੱਟਾ ਸ਼ਿਫੋਨ ਦਾ ਆਏਗਾ ਨਾਲ। ਰੰਗ ਤੇ ਡਿਜ਼ਾਈਨ ਸਾਰੇ ਅਵੇਲੇਬਲ ਨੇ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦਿਓ, ਨੰਬਰ ਮੈਂ ਆਪਣਾ ਐਡ ਕੀਤਾ ਹੋਇਆ। ਇਹ ਵਾਲੇ ਜਿਹੜੇ ਸੂਟ ਨੇ ਚਾਰ ਰੰਗਾਂ ਵਿੱਚ ਆਉਣਗੇ, ਥੋੜ੍ਹੇ ਕਲਰ ਮਿਕਸ ਮੈਚ ਹੋ ਗਏ ਨੇ। 790 ਦਾ ਪ੍ਰਾਈਸ ਹੈ, ਚਾਰ ਰੰਗਾਂ ਵਿੱਚ ਇਹ ਸੂਟ ਆਉਣਗੇ। ਇਹ ਵਾਲੇ ਸੂਟ 850 ਦੇ ਵਿੱਚ ਤੁਹਾਨੂੰ ਮਿਲੇਗਾ। 5 ਮੀਟਰ ਦਾ ਰੋਮਨ ਸਿਲਕ ਦਾ ਇਹ ਸੂਟ ਆਏਗਾ। ਚਾਰ ਰੰਗ ਇਹਦੇ ਵਿੱਚ ਮੇਰੇ ਕੋਲ ਅਵੇਲੇਬਲ ਨੇ। ਰੰਗ ਸਾਰੇ ਬਹੁਤ ਸੋਹਣੇ ਨੇ, ਡਿਜ਼ਾਈਨ ਪੈਟਰਨ ਬਹੁਤ ਹੀ ਪਿਆਰੇ ਨੇ। ਇਹ ਰੋਮਨ ਸਿਲਕ ਵਿੱਚ ਐਮਬ੍ਰੋਇਡਰਡ ਸ਼ਰਟ ਆਏਗੀ, ਬਾਟਮ ਕਾਟਨ ਦਾ ਆਏਗਾ 2.5 ਮੀਟਰ ਦਾ, ਦੁਪੱਟਾ ਔਰਗੈਂਜ਼ਾ ਦਾ ਆਏਗਾ। 740 ਰੁਪਏ ਦਾ ਪ੍ਰਾਈਸ ਹੈ, ਚਾਰ ਰੰਗ ਇਹਦੇ ਵਿੱਚ ਮੇਰੇ ਕੋਲ ਆਉਣਗੇ। ਇਹ ਸੂਟ ਜਿਹੜਾ ਹੈ ਤੁਹਾਨੂੰ 5 ਮੀਟਰ ਦਾ ਲਕੋਚੀ ਕਾਟਨ ਵਿੱਚ ਮਿਲੇਗਾ, ਸੀਕੁਐਂਸ ਵਰਕ ਹੋਇਆ ਹੈ ਫਲਾਵਰ ਵਾਲਾ, ਦੁਪੱਟਾ ਮਸਲੀਨ ਦਾ ਆਏਗਾ ਬਨਾਰਸੀ ਸਟਾਈਲ ਦਾ। 580 ਰੁਪਏ ਦਾ ਰੇਟ ਹੈ ਤੇ ਇਹਦੇ ਵਿੱਚ ਮੇਰੇ ਕੋਲ ਪੰਜ ਕਲਰ ਅਵੇਲੇਬਲ ਨੇ, ਸੌਰੀ, ਚਾਰ ਕਲਰ ਇਹਦੇ ਵਿੱਚ ਅਵੇਲੇਬਲ ਨੇ। ਇਹ ਵਾਲੀ ਸ਼ਰਟ 2.5 ਮੀਟਰ ਦੀ ਉਪਾੜਾ ਸਿਲਕ ਵਿੱਚ ਆਏਗੀ, ਡੋਲਾ ਓਰੀਜਨਲ ਸੋਨਾ ਚਾਂਦੀ ਵਰਕ ਹੋਇਆ, ਬਾਟਮ ਕਰੇਪ ਦਾ ਆਏਗਾ, ਦੁਪੱਟਾ ਡੋਲਾ ਸਿਲਕ ਦਾ ਆਏਗਾ ਤੇ ਚਾਰੋਂ ਸਾਈਡਾਂ ਤੇ ਇਹਦੇ ਵਰਕ ਹੋਇਆ। ਸਿੰਗਲ ਕਲਰ ਵਿੱਚ 2200 ਦੇ ਵਿੱਚ ਤੁਹਾਨੂੰ ਸ਼ਿਮਰ ਸਿਲਕ ਦਾ ਸੂਟ ਮਿਲੇਗਾ, ਕਲਰ ਇਹਦੇ ਵਿੱਚ ਸਿੰਗਲ ਹੀ ਹੈ। 2450 ਰੁਪਿਆਂ ਦੇ ਵਿੱਚ ਤੁਹਾਨੂੰ ਵੂਲਨ ਦਾ ਸੂਟ ਮਿਲੇਗਾ, ਪਸ਼ਮੀਨਾ ਦਾ ਵਿੰਟਰ ਕਲੈਕਸ਼ਨ ਹੈ, ਬਨਾਰਸੀ ਲੁੱਕ ਹੈ, ਪ੍ਰੀਮੀਅਮ ਕੁਆਲਿਟੀ ਹੈ, soft and soothing black, back ਤੋਂ ਪਲੇਨ ਆਏਗਾ, ਬਾਟਮ ਵੀ ਉਲਨ ਦਾ 3 ਮੀਟਰ ਦਾ, ਦੁਪੱਟਾ ਵੂਲਨ ਪਸ਼ਮੀਨਾ ਦਾ, ਸੈਲਫ ਵੇਅਰ ਸਟਾਈਲਿਸ਼ ਬਹੁਤ ਪਿਆਰਾ, ਵੈਡਿੰਗ ਸਪੈਸ਼ਲ ਪਾਰਟੀ ਤੇ ਪਾਇਆ ਜਾਣ ਵਾਲਾ ਸੂਟ ਹੈ। 2450 ਰੁਪਏ ਦਾ ਪ੍ਰਾਈਸ ਹੈ ਤੇ ਇਹਦੇ ਵਿੱਚ ਜਿਹੜਾ ਰੰਗ ਹੈ ਉਹ ਸਿੰਗਲ ਹੀ ਹੈ। ਇਹ ਵਾਲਾ ਸੂਟ ਵੀ ਸਿੰਗਲ ਕਲਰ ਦੇ ਵਿੱਚ 2600 ਦੇ ਵਿੱਚ ਤੁਹਾਨੂੰ ਮਿਲੇਗਾ, ਸੌਰੀ, ਡਬਲ ਕਲਰ ਨੇ, ਬਲੈਕ ਐਂਡ ਮੈਰੂਨ ਇਹਦੇ ਵਿੱਚ ਆਏਗਾ। ਪਿਓਰ ਚਿਨੌਨ ਸਿਲਕ ਦਾ ਡਰੈਸ ਮਟੀਰੀਅਲ ਹੈ, ਪਾਰਟੀ ਵੇਅਰ ਹੈ, ਨੈਕ ਤੇ ਹੈਂਡ ਵਰਕ ਹੋਇਆ। ਦੋ ਰੰਗ ਇਹਦੇ ਵਿੱਚ ਮੇਰੇ ਕੋਲ ਫਿਲਹਾਲ ਅਵੇਲੇਬਲ ਨੇ। 2000 ਦੇ ਵਿੱਚ ਔਰਗੈਂਜ਼ਾ ਦਾ ਸੈਮੀ ਸਟਿਚ ਤੁਹਾਨੂੰ ਸ਼ਰਟ ਮਿਲੇਗੀ, ਬਾਟਮ ਬਹੁਤ ਪਿਆਰਾ ਸ਼ੈਂਟੂਨ ਦਾ 3 ਮੀਟਰ ਦਾ ਮਿਲੇਗਾ, ਦੁਪੱਟਾ ਸੌਫਟ ਔਰਗੈਂਜ਼ਾ ਦਾ, ਪ੍ਰਾਈਜ਼ ਇਹਦਾ 2000 ਰੁਪਏ ਹੈ।
ਇਹ ਵਾਲਾ ਵੀ ਸਿੰਗਲ ਕਲਰ ਦੇ ਵਿੱਚ ਤੁਹਾਨੂੰ 2100 ਰੁਪਏ ਦੇ ਵਿੱਚ ਔਰਗੈਂਜ਼ਾ ਦੀ ਸ਼ਰਟ ਮਿਲੇਗੀ। ਦੁਪੱਟਾ ਸੌਫਟ ਔਰਗੈਂਜ਼ਾ ਦਾ ਮਿਲੇਗਾ। ਰੰਗ ਇਹਦੇ ਵਿੱਚ ਵੀ ਮੇਰੇ ਕੋਲ ਸਿੰਗਲ ਹੀ ਹੈ। ਇਹ ਸੂਟ ਫਰੋਕ ਸਟਾਈਲ ਦੇ ਪਹਿਲੇ ਇੱਕ ਰੰਗ ਵਿੱਚ ਆਇਆ ਸੀ, ਹੁਣ ਇਹਦੇ ਵਿੱਚ ਤਿੰਨ ਰੰਗ ਆ ਗਏ ਨੇ। ਜਾਰਜਟ ਦਾ ਤੁਹਾਨੂੰ 3 ਮੀਟਰ ਦਾ ਮਿਲੇਗਾ, 3 ਮੀਟਰ ਦਾ ਸ਼ਰਾਰਾ ਮਿਲੇਗਾ ਜਾਰਜਟ ਦਾ ਅਤੇ ਜਾਰਜਟ ਦਾ ਹੀ ਹੈਵੀ ਐਮਬਰਾਇਡਰ ਦੁਪੱਟਾ ਮਿਲੇਗਾ। ਵਾਈਟ, ਬਲੈਕ ਐਂਡ ਯੈਲੋ ਇਹਦੇ ਵਿੱਚ ਨਵੇਂ ਕਲਰ ਐਡ ਹੋਏ ਨੇ। ਪਹਿਲਾਂ ਇਹ ਸਿੰਗਲ ਕਲਰ ਵਿੱਚ ਹੀ ਆਉਂਦਾ ਸੀ। ਪ੍ਰਾਈਜ਼ ਇਹਦਾ 2600 ਰੁਪਏ ਹੈ। ਬਾਟਮ ਵੈਲਵਟ ਦੇ ਨਾਲ ਬਹੁਤ ਪਿਆਰਾ ਦੁਪੱਟਾ ਚਿਨੌਨ ਦਾ, 1000 ਰੁਪਏ ਦੇ ਵਿੱਚ ਚਾਰ ਰੰਗਾਂ ਵਿੱਚ ਸੂਟ ਮਿਲੇਗਾ ਤੁਹਾਨੂੰ। ਸੂਟ ਨੈਚੁਰਲ ਕਰੇਪ ਦਾ ਆਏਗਾ, ਬਾਟਮ ਜਿਹੜਾ ਅਫਗਾਨੀ ਵੈਲਵਟ ਵਾਲਾ ਆਏਗਾ। 2600 ਦੇ ਵਿੱਚ ਤੁਹਾਨੂੰ ਇੱਕ ਵੈਡਿੰਗ ਸਪੈਸ਼ਲ ਬਹੁਤ ਹੀ ਪਿਆਰਾ ਬਰੋਕਟ ਦੇ ਸਟਾਈਲ ਵਾਲਾ ਸੂਟ ਮਿਲ ਜੇਗਾ। ਰੰਗ ਇਹਦੇ ਵਿੱਚ ਸੱਤ ਹੈਗੇ ਨੇ ਅਤੇ ਸਾਰੇ ਦੇ ਸਾਰੇ ਕਲਰ ਜਿਹੜੇ ਨੇ wedding special party wear look ਵਾਲੇ ਨੇ। ਬਾਕੀ ਅਗਰ ਤੁਸੀਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਦਿੱਤਾ, ਨੰਬਰ ਜਾ ਕੇ ਮੈਸੇਜ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ। ਇਹ ਸਿੰਗਲ ਕਲਰ ਵਿੱਚ ਆਏਗਾ, ਫਰੰਟ ਤੇ ਬੈਕ ਤੇ ਵਰਕ ਹੈ, ਸ਼ਿਮਰ ਸੂਟ ਹੈ, ਔਰਗੈਂਜ਼ਾ ਦਾ ਗੋਲੀ ਦੁਪੱਟਾ ਹੈ। 3300 ਰੁਪਏ ਦਾ ਪ੍ਰਾਈਜ਼ ਹੈ। ਸਿੰਗਲ ਕਲਰ ਵਿੱਚ ਇਹ ਵਾਲਾ ਸੂਟ ਤੁਹਾਨੂੰ ਮਿਲੇਗਾ। ਇਹ ਵਾਲਾ ਸੂਟ ਵੀ ਸਿੰਗਲ ਕਲਰ ਵਿੱਚ ਤੁਹਾਨੂੰ ਟੈਬੀ ਹੈਵੀ ਸਲਵਾਰ ਮਿਲੇਗੀ, ਟੈਬੀ ਦੀ ਸ਼ਰਟ ਮਿਲੇਗੀ, ਸਲੀਵਸ ਫੁੱਲ ਹੈਵੀ ਹੈ, ਹੈਂਡ ਵਰਕ ਹੈ, ਕਲਰ ਇਹਦੇ ਵਿੱਚ ਸਿੰਗਲ ਹੈ। 2500 ਰੁਪਏ ਦਾ ਪ੍ਰਾਈਜ਼ ਹੈ। ਔਰਗੈਂਜ਼ਾ ਦਾ ਹੈਵੀ ਬਹੁਤ ਹੀ ਪਿਆਰਾ ਦੁਪੱਟਾ ਹੈ। ਇਹ ਪਸ਼ਮੀਨਾ ਵਿੱਚ ਤੁਹਾਨੂੰ ਤਿੰਨ ਰੰਗਾਂ ਵਿੱਚ ਸੂਟ ਮਿਲ ਜੇਗਾ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਤਾਂ ਨੰਬਰ ਜਾ ਕੇ ਮੈਸੇਜ ਕਰ ਦਿਓ, ਨੰਬਰ ਮੈਂ ਐਡ ਕੀਤਾ ਹੈ, ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ। ਇਹ ਵਾਲਾ ਸੂਟ ਤੁਹਾਨੂੰ 1650 ਰੁਪਿਆਂ ਦੇ ਵਿੱਚ ਮਿਲ ਜੇਗਾ। ਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਟਰੈਂਡੀ ਤੇ ਐਕਸਕਲੂਸਿਵ ਕਲੈਕਸ਼ਨਾਂ ਦੇ ਨਾਲ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। Thank you for watching my video.